ਦੇਖ ਮਰਦਾਨਿਆ ਰੰਗ ਕਰਤਾਰ ਦੇ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਖੜ੍ਹੇ ਹਾਂ ਪਾਕਿਸਤਾਨ। ਪਾਕਿਸਤਾਨ ਦੇ ਵਿੱਚ ਗੁਰਦੁਆਰਾ ਪੰਜਾ ਸਾਹਿਬ ਹੈ। ਪੰਜਾ ਸਾਹਿਬ ਦੀ ਕਵਰਿੰਗ ਕਰਦੇ ਹੋਏ ਸਾਨੂੰ ਉਹ ਮਹਾਨ ਸ਼ਖਸੀਅਤ ਮਿਲੀ, ਉਹਨਾਂ ਦੇ ਦਰਸ਼ਨ ਹੋਏ। ਗੱਲ ਕਰੀਏ ਭਾਈ ਮਰਦਾਨਾ ਜੀ, ਗੁਰੂ ਨਾਨਕ ਦੇਵ ਜੀ ਨਾਲ ਲੰਮਾ ਸਮਾਂ ਰਹੇ। ਗੁਰੂ ਨਾਨਕ ਦੇਵ ਜੀ ਦੇ ਨਾਲ ਰਹਿੰਦੇ ਹੋਏ ਭਾਈ ਮਰਦਾਨਾ, ਉਹਨਾਂ ਦੀ ਅੰਸ਼ ਬੰਸ਼ ਦੇ ਵਿੱਚੋਂ 18ਵੀਂ ਪੀੜ੍ਹੀ ਦੇ ਵਾਰਿਸ ਸਾਡੇ ਨਾਲ ਹੈ ਭਾਈ ਲਾਲ ਸਿੰਘ ਜੀ ਦੇ ਬੇਟੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਨਾਲੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ। ਤੁਸੀਂ ਅੱਜ ਇੱਥੇ ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਮੈਂ ਭਾਈ ਨਈਮ ਤਾਹਿਰ ਲਾਲ, 18ਵੀਂ ਅੰਸ਼ ਬੰਸ ਬਾਬਾ ਮਰਦਾਨਾ ਜੀ ਦੀ। ਮੈਸੇਜ ਸਾਰੀ ਦੁਨੀਆ ਵਾਸਤੇ ਇਹ ਹੈ ਕਿ ਜਿਹੜਾ ਪੈਗਾਮ ਔਰ ਜਿਹੜਾ ਦਰਸ ਗੁਰੂ ਨਾਨਕ ਜੀ ਨੇ ਦਿੱਤਾ ਸੀ ਸੰਗਤਾਂ ਨੂੰ, ਪਿਆਰ, ਮੁਹੱਬਤ, ਅਮਨ ਦਾ ਗੁਲਦਸਤਾ ਜਿਹੜਾ ਪੇਸ਼ ਕੀਤਾ ਸੀ, ਧਰਮ ਦੀ ਵੰਡ ਨਹੀਂ ਪਾਈ, ਸਾਰੇ ਧਰਮਾਂ ਨੂੰ ਇੱਕ ਗੁਲਦਸਤਾ ਬਣਾ ਕੇ ਤੇ ਸਾਰੇ ਫੁੱਲਾਂ ਨੂੰ ਇਕੱਠਾ ਕਰਕੇ ਪਿਆਰ ਦਾ ਸਬਕ ਦਿੱਤਾ ਸੀ। ਤੇ ਬੇਨਤੀ ਹੈ ਕਿ ਉਹੀ ਪਿਆਰ ਦੇ ਸਬਕ ਨੂੰ ਲੈ ਕੇ ਤੁਸੀਂ ਅੱਗੇ ਜਾਣਾ ਹੈ। ਇਸ ਦੇ ਬਾਅਦ ਅਸੀਂ ਬਹੁਤ ਖੁਸ਼ਕਿਸਮਤ ਹੈ ਕਿ ਭਾਈ ਮਰਦਾਨਾ ਜੀ ਦੀ ਅੰਸ਼ ਬੰਸ ਤੋਂ ਹੈ। ਰੱਬ ਦਾ ਬਹੁਤ ਬਹੁਤ ਸ਼ੁਕਰ ਹੈ ਅਦਾ ਕਰਨੇ ਕਿ ਜਿਹੜੇ ਕਿ ਗੁਰੂ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਰੱਖਿਆ। ਅਸੀਂ ਬਹੁਤ ਵਡਭਾਗੀ ਹੈ ਤੇ ਗੁਰੂ ਨਾਨਕ ਜੀ ਦਾ ਪਿਆਰ ਭਾਈ ਮਰਦਾਨਾ ਜੀ ਨਾਲ ਬਹੁਤ ਜ਼ਿਆਦਾ ਸੀ ਤੇ ਆਪ ਉਮਰ ਤੋਂ ਵੀ 10 ਸਾਲ ਵੱਡੇ ਸਨ ਔਰ 47 ਸਾਲ ਗੁਜ਼ਾਰੇ ਬਾਬਾ ਮਰਦਾਨਾ ਜੀ ਨੇ ਗੁਰੂ ਨਾਨਕ ਜੀ ਦੇ ਨਾਲ। ਤੇ ਗੁਰੂ ਨਾਨਕ ਜੀ ਨੇ ਭਾਈ ਮਰਦਾਨਾ ਨੂੰ ਕਿਹਾ ਸੀ ਕਿ ਮਰਦਾਨਿਆ, ਤੇਰੀਆਂ 21 ਕੁਲਾਂ ਤਾਰੀਆਂ, 21 ਕੁਲਾਂ ਤਾਰੀਆਂ ਤੇ 18ਵੀਂ ਕੁਲ ਹੈ ਤੇ 19ਵੀਂ ਦੀ ਕੋਸ਼ਿਸ਼ ਕਰਨੇ ਪਏ ਆ। ਤੇ ਸੰਗਤਾਂ ਅੱਗੇ ਅਪੀਲ ਸਪੈਸ਼ਲ ਹੈ, ਸੰਸਥਾਵਾਂ ਅੱਗੇ, ਜਿਹੜੀ ਆਰਗੇਨਾਈਜੇਸ਼ਨ ਹੈ ਵੱਡੀਆਂ ਵੱਡੀਆਂ, ਕਿ ਉਹ ਅਸਥਾਨ ਤੇ ਜਿੱਥੇ ਬਾਬਾ ਜੀ ਗੁਰੂ ਨਾਨਕ ਜੀ ਦਾ ਔਰ ਭਾਈ ਮਰਦਾਨਾ ਜੀ ਦਾ ਸਾਥ ਸੀ, ਜਿੱਥੇ ਫਿਰਦੇ ਸੀ, ਅੰਗ ਸੰਗ ਰਹਿੰਦੇ ਸੀ।
ਗੱਲ ਕਰੀਏ ਜੇ, ਤੁਹਾਡੀ ਗੱਲ ਵਿੱਚ ਗੱਲ ਕਰੀਏ ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਪਹਿਲੀ ਵਾਰ ਕਿੱਥੇ ਮਿਲੇ ਸਨ?
ਗੁਰੂ ਨਾਨਕ ਜੀ ਵੀ ਨਨਕਾਣਾ ਸਾਹਿਬ ਦੇ ਰਹਿਣ ਵਾਲੇ ਸੀ ਔਰ ਭਾਈ ਮਰਦਾਨਾ ਜੀ ਵੀ ਉੱਥੋਂ ਦੇ ਹੀ ਰਿਹਾਇਸ਼ੀ ਸਨ, ਉਸੇ ਗਾਉਂ ਦੇ ਸੀ। ਜਿਹਦਾ ਪੁਰਾਣਾ ਨਾਂ ਰਾਏ ਭੋਏ ਦੀ ਤਲਵੰਡੀ ਸੀ, ਤੇ ਨਵਾਂ ਨਾਂ ਨਨਕਾਣਾ ਸਾਹਿਬ ਪਿਆ। ਤੇ ਉੱਥੋਂ ਦੇ ਵਸਨੀਕ ਸੀ ਭਾਈ ਮਰਦਾਨਾ ਜੀ, ਜਿੱਥੇ ਉਹਨਾਂ ਦਾ ਸਾਥ ਹੋਇਆ। ਤੇ ਨਾਲ ਇਹ ਕਿਸਮਤ ਮੁਕੱਦਰ ਹੁੰਦੇ ਆ ਕਿ ਰੂਹਾਨੀਅਤ ਦਾ ਉਹ ਜੱਥਾ, ਉਹ ਮੁੱਠ ਬਾਬੇ ਮਰਦਾਨੇ ਦੇ ਨਾਂ ਲਿਖੀ ਹੋਈ ਸੀ, ਜਿਹੜੀ ਕਿ ਉਹਨਾਂ ਨੂੰ ਮਿਲੀ। ਤੇ ਉਸ ਵਕਤ ਬਾਬਾ ਨਾਨਕ ਜੀ ਕੋਲ ਕੋਈ ਵੀ ਨਹੀਂ ਗਿਆ, ਹਾਲਾਂਕਿ ਖੁਦ ਬੁਲਾਂਦੇ ਸੀ ਕਿ ਇੱਕ ਕੋਈ ਬੰਦਾ ਆਵੇ, ਮੈਂ ਉਹਨੂੰ ਨਾਮਦਾਨ ਬਖਸ਼ਾਂ। ਲੇਕਿਨ ਇਹ ਜਿਹੜਾ ਭਾਗ ਮਿਲੇ ਭਾਈ ਮਰਦਾਨੇ ਜੀ ਨੂੰ, ਔਰ ਉਸ ਭਾਗ ਨੂੰ ਲੈ ਕੇ ਅੱਜ ਤੱਕ ਦੁਨੀਆ ਤੁਰਦੀ ਪਈ ਹੈ ਔਰ ਬੜੀ ਇੱਜ਼ਤ ਕਰਦੀ ਦੁਨੀਆ, ਬੜਾ ਪਿਆਰ ਮੁਹੱਬਤ ਕਰਦੀ ਹੈ। ਇਹ ਬਾਬੇ ਨਾਨਕ ਦੀ ਕਿਰਪਾ ਸਾਰੀ।
ਹਾਂ, ਇੰਡੀਆ ਵਾਲਿਆਂ ਨੂੰ ਕੀ ਪੈਗਾਮ ਦੇਣਾ ਚਾਹੁੰਦੇ ਹੋ?
ਇੰਡੀਆ ਸਾਡਾ ਜੀ ਦੂਸਰਾ ਘਰ ਹੈ। ਇੰਡੀਆ ਵਾਲੀ ਸੰਗਤਾਂ ਬੜੀਆਂ ਪਿਆਰ ਕਰਦੀਆਂ ਸਾਡੇ ਨਾਲ, ਕਿਉਂਕਿ ਉੱਧਰ ਮੈਜੋਰਿਟੀ ਜ਼ਿਆਦਾ ਹੈ। ਉਹ ਅੱਜ ਕੱਲ੍ਹ ਤਰਸਦੇ ਪਏ ਨੇ ਕਿ ਆਣ, ਬਹੁਤ ਪਿਆਰ ਕਰਦੇ ਨੇ। ਤੇ ਮੈਸੇਜ ਇਹੀ ਹੈ ਕਿ ਭਾਈ ਮਰਦਾਨਾ ਜੀ ਦਾ ਤੁਸੀਂ ਨਨਕਾਣੇ ਵੀ ਸਮਾਗਮ ਕੋਈ ਮਨਾਇਆ ਕਰੋ। ਇਹ ਅਪੀਲ ਹੈ ਕਿ ਜਿਵੇਂ ਤੁਸੀਂ ਸਾਡੇ ਨਾਲ ਪਿਆਰ ਕਰਦੇ ਹੋ ਸੰਗਤਾਂ, ਖਾਸ ਕਰ ਇੰਡੀਆ ਦੀਆਂ, ਇੰਝ ਹੀ ਸਾਡੀ ਆਲ ਔਲਾਦ ਨਾਲ ਪਿਆਰ ਕਰੋ, ਤਾਂ ਕਿ ਜਿਹੜਾ ਉਹ ਕੀਰਤਨ ਦੀ ਸਾਂਝ ਹੈ ਉਹ ਅੱਗੇ ਵਧੇ ਤੇ ਸਾਡੇ ਅਗਲੇ ਬੱਚਿਆਂ ਨੂੰ ਵੀ ਪਤਾ ਲੱਗੇ ਤੇ ਉਹਨਾਂ ਨੂੰ ਵੀ ਮੌਕੇ ਮਿਲਣਗੇ ਤੇ ਉਹਨਾਂ ਨਾਲ ਪਿਆਰ ਮੁਹੱਬਤ ਰਵੋ। ਔਰ ਸਾਡੇ ਅਗਲੇ ਜਿਹੜੇ ਘਰ ਹੈ ਉੱਥੇ ਆਵੋ, ਮਿਲੋ ਗਿਲੋ, ਤਾਂ ਕਿ ਪਿਆਰ ਹੋਰ ਵਧੇ, ਜਿਹੜਾ ਬਾਬੇ ਨਾਨਕ ਨੇ ਪਿਆਰ ਵੰਡਿਆ ਸੀ।
ਹਜੇ ਤੀਕਰ ਵੀ ਤੁਸੀਂ ਰਬਾਬ ਤੇ ਕੀਰਤਨ ਕਰਦੇ ਹੋ?
ਹਾਂਜੀ, ਰਬਾਬ ਤੇ ਵੀ ਕੀਰਤਨ ਕਰਦੇ ਤੇ ਹਾਰਮੋਨੀਅਮ ਤੇ ਵੀ, ਕਿਉਂਕਿ ਹੁਣ ਪਾਰਟੀ ਲੀਡਰ ਮੈਂ ਬਣ ਗਿਆ। ਮੇਨ ਤੇ ਪਹਿਲੋਂ ਮੈਂ ਨਹੀਂ ਬਹਿੰਦਾ ਹੁੰਦਾ ਸਾਂ, ਅੱਬਾ, ਵਾਲਦ ਸਾਹਿਬ ਦੇ ਹੁੰਦੇ ਆ ਬਹਿੰਦਾ ਸਾਈਡ ਤੇ ਰਬਾਬ ਤੇ, ਤੇ ਹੁਣ ਆਪ ਪਲੇ ਕਰਨਾ ਤੇ ਹਾਰਮੋਨੀਅਮ ਤੇ ਕਰਨਾ, ਤਾਂ ਕਿ ਇਹ ਅੱਗੇ ਚੱਲੇ ਕੰਮ।